ਸੂਏ ਦੀ ਆਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ। ਸੱਤ ਸੱਤ ਨੀ ਸੂਏ ਦੀ ਆਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ। ਸੱਤ ਸੱਤ।
ਪਾ ਦੇ ਬੇਬੇ ਤੂੰ ਦੀ ਇੱਕ ਪਾ ਦੇ।
ਮੇਰੇ ਪੁੱਤ ਦੇ ਘਰੇ ਖੁਸ਼ੀਆਂ ਲਿਆਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ ਖੁਸ਼ੀਆਂ ਲਿਆਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ।
ਮਾਤਾ ਚਰਨ ਕੌਰ ਅਤੇ ਪਿਤਾ ਬਲਕੌਰ ਸਿੱਧੂ ਦੇ ਪੁੱਤਰ ਹੋਣ ਦੀ ਖੁਸ਼ੀ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਭਾਰੀ ਇਕੱਠ ਹੋਇਆ ਹੈ। ਇੰਨਾ ਹੀ ਨਹੀਂ, ਪੁੱਤਰ ਦੇ ਜਨਮ ਹੋਣ ਤੋਂ ਬਾਅਦ ਲੋਕਾਂ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਬੁੱਤ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਹੈ ਅਤੇ ਪਿੰਡ ਦੀਆਂ ਔਰਤਾਂ ਗਿੱਧਾ ਪਾ ਰਹੀਆਂ ਨੇ। ਸਾਰਿਆਂ ਦੇ ਵੱਲੋਂ ਹੀ ਉਡੀਕ ਕੀਤੀ ਜਾ ਰਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਬੱਚੇ ਦੇ ਨਾਲ ਕਦ ਘਰ ਵਾਪਸ ਆਉਣਗੇ। ਉੱਥੇ ਹੀ ਪੰਜਾਬੀ ਇੰਡਸਟਰੀ ਦੀਆਂ ਮਹਾਨ ਹਸਤੀਆਂ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵਧਾਈਆਂ ਦੇ ਰਹੀਆਂ ਨੇ। ਦੂਜੇ ਪਾਸੇ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਅਤੇ ਉਹਨਾਂ ਦੇ ਪਿਤਾ ਜੀ ਦੀ ਹਸਪੀਟਲ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਪਿਤਾ ਬਲਕੌਰ ਸਿੱਧੂ ਪੁੱਤਰ ਨੂੰ ਗੁੜ੍ਹਤੀ ਦਿੰਦੇ ਹੋਏ ਦਿਖਾਈ ਦਿੱਤੇ ਅਤੇ ਨਾਲ ਹੀ ਮਾਤਾ ਚਰਨ ਕੌਰ ਜੀ ਦੇ ਨਾਲ ਮਿਲ ਕੇ ਹਸਪੀਟਲ ਦੇ ਸਟਾਫ ਨਾਲ ਕੇਕ ਕੱਟ ਕੀਤਾ। ਇਹ ਵੀਡੀਓ ਤੁਸੀਂ ਸਕਰੀਨ ਤੇ ਚੱਲਦੀ ਵੀ ਵੇਖ ਰਹੇ ਹੋ। ਬਾਕੀ ਕਿਸ ਕਿਸ ਨੂੰ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਆਉਣ ਤੇ ਖੁਸ਼ੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।